ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਆ ਆਪਣੇ ਘਰਾਂ ਵਾਲਾ ਰਾਹ, ਦੇਖੋ ਕਿੰਨਾ ਖਰਾਬ ਹੋਇਆ ਪਿਆ, ਕੀ ਗਾਜਰ ਬੂਟੀ, ਕਿੱਡਾ ਕਿੱਡਾ ਘਾਹ। ਵੈਸੇ ਕੋਈ ਸਾਫ਼ ਕਰਕੇ ਅੱਜ ਕੱਲ੍ਹ ਕੁਛ ਨਹੀਂ ਹੁੰਦਾ, ਚਲੋ ਆਪਾਂ ਤਾਂ ਉਹ ਚੀਜ਼ ਨੂੰ ਕੋਈ ਐਡਾ ਹੈ ਨਹੀਂ। ਤੇ ਫਿਰ ਅੱਜ ਆਪਾਂ ਕੀਤੀ ਇਹਦੀ ਸਾਫ਼ ਸਫ਼ਾਈ ਤੇ ਫਿਰ ਮੁੰਡੇ ਨੇ ਚੱਕ ਲਿਆ ਹਥਿਆਰ, ਵੀਡੀਓ ਕੈਮਰਾ ਰੱਖਤਾ, ਫਿਰ ਘੜ ਘੁੜ ਕੇ ਵਿੱਚ ਦੀ ਫਿਰ ਕੈਮਰਾਮੈਨ ਨੂੰ ਫੋਨ ਫੜਾਇਆ ਤੇ ਫਿਰ ਜਾਂਦਾ ਫਾਹੇ ਵੱਢਦਾ ਮੁੰਡਾ। ਤੇ ਵੈਸੇ ਰਾਹ ਸਾਫ਼ ਹੋਵੇ ਤਾਂ ਵਧੀਆ ਗੱਲ ਆ, ਲੰਘਣ ਕਰਨ ਵਾਲਿਆਂ ਨੂੰ ਵਧੀਆ ਰਹਿੰਦਾ। ਫਿਰ ਮੁੰਡਾ ਥੱਕ ਗਿਆ, ਪਾਣੀ ਪੀਣ ਲੱਗ ਗਿਆ ਤੇ ਕੈਮਰੇ ਦਿਖਾਇਆ ਵੀ ਬਹੁਤ ਕੁਛ। ਫਿਰ ਕਹਿੰਦਾ ਬਸ ਹੁਣ ਸਿਰੇ ਲੱਗ ਗਿਆ, ਪਹੁੰਚ ਗਿਆ ਸੜਕ 'ਤੇ। ਹੌਲੀ ਹੌਲੀ ਕਰਦਾ ਕਰਦਾ ਕਹਿੰਦਾ ਵੀ ਉੱਧਰ ਨੂੰ ਦਿਖਾ ਕਰਕੇ ਵੀ ਹਾਂ ਵੀ ਕਿਵੇਂ ਬਣੀ ਆ ਗੱਲਬਾਤ। ਸਿਰ ਜਿਹਾ ਖੁਰਕ ਕੇ ਕਹਿੰਦਾ ਹਾਂ ਹੁਣ ਸੈੱਟ ਆ। ਫੇਰ ਸੜਕ ਤੋਂ ਮਾਰਿਆ ਫੇਰ ਕੈਮਰਾ ਸਾਰਾ, ਤੇ ਜਿਹੜਾ ਵਿਚਾਲੇ ਹਰਾ ਰਹਿ ਗਿਆ ਇਹ 'ਤੇ ਕਰਾਂਗੇ ਕੱਲ੍ਹ ਨੂੰ ਸਪਰੇਅ ਤੇ ਫਿਰ ਇਹ ਸਾਰਾ ਮੱਚ ਜੂ। ਗਾਜਰ ਬੂਟੀ ਜੀ ਉਹ ਆਉਣੀ ਨਹੀਂ ਸੀ ਸਪਰੇਅ ਨਾਲ ਲੋਟ। ਦੇਖੋ ਕਿੰਨਾ ਸ਼ਾਨਦਾਰ ਲੱਗ ਰਿਹਾ, ਉਹੀ ਰਾਹ ਵਾ ਇਹ ਤੇ ਪੂਰੀ ਘੈਂਟ ਗੱਲਬਾਤ ਆ। ਇਹ ਤੇ ਕੱਲ੍ਹ ਨੂੰ ਮਾਰਾਂਗੇ ਸਪਰੇਅ ਇਹਦੇ ਉੱਤੇ ਤੇ ਫਿਰ ਹੌਲੀ ਹੌਲੀ ਸੁੱਕ ਜੂ। ਉਹ ਕੈਮਰਾਮੈਨ ਸਾਡਾ ਭੱਜ ਕੇ ਅੰਦਰ ਵੜ ਗਿਆ ਘਰ ਦੇ ਦਬਾ ਦਬ। ਇਹ ਕੈਮਰਾ।